ਬਹੁਤ ਹੀ ਪਿਆਰੇ ਵਿਦਿਆਰਥੀਓ, ਮੈਂ Sukhdeep Singh, ਪੰਜਾਬੀ ਮਾਸਟਰ, ਅੱਜ ਤੁਹਾਡੇ ਨਾਲ ਕਾਂਡ 4 ਦਾ ਇੱਕ ਟੌਪਿਕ ਜੋ ਰਹਿੰਦਾ ਸੀ, ਲਗਾਖਰ, ਲੈ ਕੇ ਹਾਜ਼ਰ ਹਾਂ। ਲਗਾਖਰ ਤੋਂ ਭਾਵ ਲਗ ਜਮਾ ਅੱਖਰ। ਲਗਾਖਰ ਇੱਕ ਤਰ੍ਹਾਂ ਦੇ ਲਿਪੀ ਚਿੰਨ੍ਹ ਹਨ, ਜਿਨ੍ਹਾਂ ਦੀ ਵਰਤੋਂ ਲਗ ਲੱਗੇ ਅੱਖਰਾਂ ਨਾਲ ਕੀਤੀ ਜਾਂਦੀ ਹੈ। ਲਗ ਲੱਗੇ ਅੱਖਰਾਂ ਨਾਲ ਕੀਤੀ ਜਾਂਦੀ ਹੈ। ਇਹ ਸ਼ਬਦਾਂ ਦੇ ਉਚਾਰਨ ਵਿੱਚ ਖਾਸ ਯੋਗਦਾਨ ਪਾਉਂਦੇ ਹਨ। ਜਿਹੜੇ ਲਗਾਖਰ ਨੇ, ਜਦੋਂ ਅਸੀਂ ਉਚਾਰਨ ਕਰਦੇ ਹਾਂ ਸ਼ਬਦਾਂ ਦਾ, ਤਾਂ ਇਹ ਬਹੁਤ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਤਾਂ ਪੰਜਾਬੀ ਵਿਆਕਰਨ ਅਨੁਸਾਰ ਇਹਨਾਂ ਦੀ ਗਿਣਤੀ ਤਿੰਨ ਹੈ: ਬਿੰਦੀ, ਟਿੱਪੀ ਅਤੇ ਅਧਿਕ। ਤਾਂ ਅਸੀਂ ਅੱਗੇ ਇਹਨਾਂ ਬਾਰੇ ਡਿਟੇਲ 'ਚ ਗੱਲ ਕਰਦੇ ਹਾਂ। ਇਸ ਦੇ ਵਿੱਚ ਵੀ ਬੱਚਿਓ, ਪੇਪਰ ਦੇ ਵਿੱਚ ਜਿਹੜੀਆਂ ਦੋ ਤਿੰਨ ਚੀਜ਼ਾਂ ਆਉਂਦੀਆਂ ਨੇ, ਮੈਂ ਉਹ ਤੁਹਾਨੂੰ ਉਹ ਪੁਆਇੰਟ ਤੇ ਜਾ ਕੇ ਫੇਰ ਦੱਸੂੰਗਾ। ਇਸ ਦੇ ਵਿੱਚ ਬਿੰਦੀ ਅਤੇ ਟਿੱਪੀ, ਦੇਖੋ, ਇਹ ਚਿੰਨ੍ਹ ਹੋ ਗਿਆ ਬਿੰਦੀ ਦਾ, ਇਹ ਟਿੱਪੀ ਦਾ। ਇਹ ਚਿੰਨ੍ਹ ਨਾਸਕੀ ਸਵਰ ਧੁਨੀਆਂ ਨੂੰ ਅੰਕਿਤ ਕਰਨ ਲਈ ਵਰਤੇ ਜਾਂਦੇ ਹਨ। ਜਿਸ ਤਰੀਕੇ ਦੇ ਨਾਲ ਅਸੀਂ ਨਾਸਕੀ ਵਿਅੰਜਨ ਪੜ੍ਹੇ ਸੀ ਪੰਜ, ਤਾਂ ਇਹ ਨਾਸਕੀ ਸਵਰ ਧੁਨੀਆਂ ਨੇ ਜਿਹੜੀਆਂ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦੀ ਆਵਾਜ਼ ਹੈ ਜਿਹੜੀ ਨੱਕ ਦੇ ਵਿੱਚੋਂ ਉਚਾਰਨ ਹੋਣਾ ਸ਼ੁਰੂ ਹੁੰਦਾ ਹੈ, ਤਾਂ ਨਾਸਕੀ ਧੁਨੀਆਂ ਜਿਹੜੀਆਂ ਸਵਰ ਧੁਨੀਆਂ ਨੇ, ਉਹਨਾਂ ਨੂੰ ਅੰਕਿਤ ਕਰਨ ਲਈ ਵਰਤੇ ਜਾਂਦੇ ਹਨ। ਦੇਖੋ, ਇਹ ਪੇਪਰ ਦੇ ਵਿੱਚ ਆ ਜਾਂਦਾ, ਇੰਪੋਰਟੈਂਟ ਹੈ ਚੀਜ਼, ਵੀ ਟਿੱਪੀ ਦੀ ਵਰਤੋਂ ਕਿਹੜੀਆਂ ਲਗਾਂ ਦੇ ਨਾਲ ਹੁੰਦੀ ਹੈ। ਤਾਂ ਟਿੱਪੀ ਦੀ ਵਰਤੋਂ ਮੁਕਤਾ, ਸਿਹਾਰੀ, ਔਂਕੜ ਅਤੇ ਦੁਲੈਂਕੜ ਦੇ ਨਾਲ ਹੁੰਦੀ ਹੈ। ਥੱਲੇ ਉਦਾਹਰਨਾਂ ਨੇ, ਜਿਵੇਂ ਭੰਨ, ਇਹ ਮੁਕਤਾ ਨਾਲ ਹੈ, ਮੁੰਡਾ, ਇਹ ਔਂਕੜ ਨਾਲ ਹੈ, ਪਿੰਡ, ਇਹ ਸਿਹਾਰੀ ਦੇ ਨਾਲ ਹੈ, ਬੂੰਦ, ਇਹ ਦੁਲੈਂਕੜ ਦੇ ਨਾਲ ਹੈ। ਉਸੇ ਤਰ੍ਹਾਂ ਬਿੰਦੀ ਦੀ ਵਰਤੋਂ, ਬਿੰਦੀ ਦੀ ਵਰਤੋਂ ਕੰਨਾ, ਬਿਹਾਰੀ, ਲਾਂ, ਦੁਲਾਂ, ਹੋੜਾ ਅਤੇ ਕਨੌੜਾ ਦੇ ਨਾਲ ਹੁੰਦੀ ਹੈ। ਥੱਲੇ ਉਦਾਹਰਨਾਂ ਲਿਖੀਆਂ ਹੋਈਆਂ ਨੇ ਬੱਚੇ, ਜਿਵੇਂ ਮਾਂ ਕੰਨੇ ਨਾਲ ਹੋ ਗਈ, ਨੀਂਦ ਬਿਹਾਰੀ ਨਾਲ ਹੋ ਗਈ, ਗੇਂਦ ਲਾਂ ਨਾਲ ਹੋ ਗਈ, ਸੈਂਕੜਾ ਦੁਲਾਵਾਂ ਨਾਲ ਹੋ ਗਿਆ, ਕਦੋਂ ਹੋੜਾ ਹੋ ਗਿਆ, ਧੌਂਸ ਕਨੌੜਾ ਹੋ ਗਿਆ। ਨਾਲ ਉਦਾਹਰਨਾਂ ਦਿੱਤੀਆਂ ਹੋਈਆਂ ਨੇ। ਪੇਪਰ ਦੇ ਵਿੱਚ ਇਹੀ ਚੀਜ਼ ਪੁੱਛੀ ਜਾਂਦੀ ਹੈ ਵੀ ਟਿੱਪੀ ਦੀ ਵਰਤੋਂ ਕਿਹੜੀਆਂ ਲਗਾਂ ਦੇ ਨਾਲ ਹੁੰਦੀ ਹੈ, ਬਿੰਦੀ ਦੀ ਵਰਤੋਂ ਕਿਹੜੀਆਂ ਲਗਾਂ ਦੇ ਨਾਲ ਹੁੰਦੀ ਹੈ, ਅਧਕ ਦੀ ਵਰਤੋਂ ਕਿਹੜੀਆਂ ਲਗਾਂ ਦੇ ਨਾਲ ਹੁੰਦੀ ਹੈ। ਤਾਂ ਅੱਗੇ ਅਧਕ ਦੀ ਵਰਤੋਂ, ਇਹ ਬਹੁਤ ਇੰਪੋਰਟੈਂਟ ਪ੍ਰਸ਼ਨ ਆ, ਬਹੁਤ ਜ਼ਰੂਰੀ ਹੈ। ਇਸ ਦੀ ਪਰਿਭਾਸ਼ਾ ਦੇਖੋ, ਇਹ ਦਬਾਅ ਜਾਂ ਬਲ ਦਾ ਚਿੰਨ੍ਹ ਹੈ, ਦਬਾਅ ਜਾਂ ਬਲ ਦਾ ਚਿੰਨ੍ਹ। ਹੁਣ ਮੈਂ ਥੋੜ੍ਹਾ ਜਿਹਾ ਐਕਸਪਲੇਨ ਕਰਦਾ ਇਹਨੂੰ, ਪਹਿਲਾਂ ਪੜ੍ਹਦਾ ਮੈਂ। ਸ਼ਬਦ ਵਿੱਚ ਜਿਸ ਅੱਖਰ ਤੇ ਦਬਾਅ ਪਾਉਣਾ ਹੋਵੇ, ਉਸ ਤੋਂ ਪਹਿਲੇ ਅੱਖਰ ਤੇ ਅਧਕ ਦਾ ਚਿੰਨ੍ਹ ਲਾਇਆ ਜਾਂਦਾ ਹੈ। ਤੁਸੀਂ ਸਮਝੋ, ਜਿਸ ਤਰੀਕੇ ਦੇ ਨਾਲ ਅਸੀਂ ਕੋਈ ਸ਼ਬਦ ਲਿਖਦੇ ਹਾਂ, ਜਿਵੇਂ ਹਿੰਦੀ ਦੇ ਵਿੱਚ ਅਸੀਂ ਬਿੱਲੀ ਲਿਖਣਾ, ਤਾਂ ਉਸ ਦੇ ਵਿੱਚ ਅੱਧਾ ਲੱਲਾ ਪਾ ਕੇ ਉਸ ਦੀ ਦੂਹਰੀ ਆਵਾਜ਼, ਡੇਢੀ ਆਵਾਜ਼ ਕੱਢੀ ਜਾਂਦੀ ਹੈ। ਇਹਦੀ ਉਦਾਹਰਨ ਇਹ ਵੀ ਬਣ ਸਕਦੀ ਹੈ ਵੀ ਕਿਸੇ ਅੱਖਰ ਦੀ ਦੂਹਰੀ ਆਵਾਜ਼ ਕੱਢਣ ਲਈ ਉਸ ਤੋਂ ਪਹਿਲੇ ਅੱਖਰ ਦੇ ਉੱਤੇ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਉਹ ਪੰਜਾਬੀ ਦੇ ਵਿੱਚ ਜਦੋਂ ਅਸੀਂ ਬਿੱਲੀ ਲਿਖਦੇ ਹਾਂ ਤਾਂ ਬੱਬੇ ਨੂੰ ਸਿਹਾਰੀ ਉੱਤੇ ਅਧਕ, ਲੱਲੇ ਨੂੰ ਬਿਹਾਰੀ, ਤਾਂ ਅਧਕ ਤਾਂ ਹੈ ਬੱਬੇ ਦੇ ਉੱਤੇ, ਪਰ ਜੇ ਜਿਹੜੀ ਦੂਹਰੀ ਆਵਾਜ਼ ਆ ਉਹ ਲੱਲੇ ਦੀ ਨਿਕਲਦੀ ਹੈ। ਜੇ ਅਸੀਂ ਅਧਕ ਨਾ ਪਾਈਏ ਤਾਂ ਉਹ ਬਣ ਗਿਆ ਬਿੱਲੀ, ਜਦੋਂ ਅਸੀਂ ਅਧਕ ਪਾ ਦਿੰਦੇ ਹਾਂ ਤਾਂ ਉਹ ਬਣ ਜਾਂਦਾ ਬਿੱਲੀ। ਤਾਂ ਉਹ ਦਬਾਅ ਹੈ ਜਿਹੜਾ ਲੱਲੇ ਦੇ ਉੱਤੇ ਪੈਂਦਾ, ਜਿਸ ਤਰ੍ਹਾਂ ਇਹ ਦੱਸਿਆ ਗਿਆ ਚਿੰਨ੍ਹ ਹੈ ਜਿਹੜਾ ਇਹ। ਤਾਂ ਦੇਖੋ, ਇਹਦੀ ਵਰਤੋਂ ਕਿੱਥੇ ਹੁੰਦੀ ਹੈ? ਮੁਕਤਾ ਲਗ ਨਾਲ, ਸਿਹਾਰੀ ਨਾਲ ਤੇ ਔਂਕੜ ਨਾਲ। ਆਹ ਦੇਖੋ ਉਦਾਹਰਨਾਂ ਨੇ, ਇਹਨਾਂ ਨੂੰ ਵੀ ਐਕਸਪਲੇਨ ਕਰਾਂਗੇ। ਸੱਟ ਮੁਕਤਾ ਦੇ ਨਾਲ, ਜੇ ਹੁਣ ਅਧਕ ਨਾ ਪਾਇਆ ਹੋਵੇ ਤਾਂ ਇਹ ਸੱਟ ਬਣ ਗਿਆ। ਤਾਂ ਜਦੋਂ ਸੱਸੇ ਤੇ ਅਧਕ ਪੈ ਗਿਆ ਤਾਂ ਟੈਂਕੇ ਦੀ ਆਵਾਜ਼ ਹੈ ਜਿਹੜੀ ਉਹ ਡੇਢੀ ਨਿਕਲਦੀ ਹੈ, ਸੱਟ। ਉਵੇਂ ਹੀ ਸਿਹਾਰੀ ਦੇ ਨਾਲ ਹਿੱਸਾ, ਨਾ ਪਾਇਆ ਹੋਵੇ ਹਿੱਸਾ। ਉਦੋਂ ਬਾਅਦ ਉਵੇਂ ਹੀ ਰੁੱਖਾ, ਜੇ ਅਧਕ ਨਾ ਪਾਇਆ ਹੋਵੇ ਤਾਂ ਰੁਖਾ ਬਣ ਗਿਆ। ਤਾਂ ਜਿਹੜੀ ਅਗਲੇ ਅੱਖਰ ਦੀ ਆਵਾਜ਼ ਹੈ ਜਿਹੜੀ, ਉਹਦੇ ਉੱਤੇ ਬਲ ਜਾਂ ਦਬਾਅ ਜਦੋਂ ਅਸੀਂ ਪਾਉਣਾ ਤਾਂ ਉਦੋਂ ਪਹਿਲੇ ਅੱਖਰ ਦੇ ਉੱਤੇ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਇੰਪੋਰਟੈਂਟ ਚੀਜ਼ ਹੈ, ਥੋੜ੍ਹੀ ਜਿਹੀ ਧਿਆਨ ਦਿਓ ਇਹਦੇ ਉੱਤੇ ਵੀ, ਵੀ ਕਈ ਵਾਰ ਅੰਗਰੇਜ਼ੀ ਦੇ ਜਿਹੜੇ ਅੱਖਰ ਨੇ, ਸ਼ਬਦ ਨੇ, ਉਹਨਾਂ ਨੂੰ ਅਸੀਂ ਗੁਰਮੁਖੀ ਦੇ ਵਿੱਚ ਲਿਖਣ ਸਮੇਂ ਦੁਲਾਵਾਂ ਦੇ ਨਾਲ ਅਧਕ ਦੀ ਵਰਤੋਂ ਹੋ ਜਾਂਦੀ ਹੈ। ਤਾਂ ਉਹ ਅੰਗਰੇਜ਼ੀ ਦੇ ਜਿਹੜੇ ਅੱਖਰ ਨੇ ਉਹਨਾਂ ਨਾਲ ਹੀ ਹੈ, ਜਿਵੇਂ ਪੈਨ, ਪੱਪੇ ਨੂੰ ਦੁਲਾਵਾਂ ਉੱਤੇ ਅਧਕ ਨੰਨਾ ਬਣ ਗਿਆ ਪੈਨ। ਹੁਣ ਜੇ ਆਪਾਂ ਅਧਕ ਨਹੀਂ ਪਾਵਾਂਗੇ ਤਾਂ ਇਹ ਪੈਨ ਬਣ ਗਿਆ। ਚੈੱਕ, ਚੱਚੇ ਨੂੰ ਦੁਲਾਵਾਂ ਉੱਤੇ ਅਧਕ ਕੱਕਾ, ਚੈੱਕ, ਨਹੀਂ ਪਾਵਾਂਗੇ ਤਾਂ ਚੈਕ ਬਣ ਗਿਆ। ਉਵੇਂ ਹੀ ਸੈੱਟ, ਜੈਟ ਆਦਿ।
ਤਾਂ ਇਹਦੇ ਵਿੱਚੋਂ ਜਿਹੜੇ ਮੇਨ ਪ੍ਰਸ਼ਨ ਬਣਦੇ ਨੇ, ਬਾਕੀ ਐਕਸਪਲੇਨੇਸ਼ਨ ਦੇ ਲਈ ਹੈ, ਤਾਂ ਜਿਹੜੇ ਮੇਨ ਪ੍ਰਸ਼ਨ ਬਣਦੇ ਨੇ ਵੀ ਬਿੰਦੀ ਅਤੇ ਟਿੱਪੀ ਦੀ ਵਰਤੋਂ ਕਿਹੜੀਆਂ ਲਗਾਂ ਦੇ ਨਾਲ ਹੁੰਦੀ ਹੈ, ਉਦਾਹਰਨਾਂ ਦੇ ਨਾਲ ਸਮਝਾਓ, ਤੇ ਅਧਕ ਦੀ ਵਰਤੋਂ ਕਿੱਥੇ ਹੁੰਦੀ ਹੈ। ਇਹ ਮੈਂ ਦੁਬਾਰੇ ਦੱਸ ਦਿੰਦਾ ਵੀ ਜਿਹੜੇ ਅੱਖਰ ਦੇ ਉੱਤੇ ਦਬਾਅ ਜਾਂ ਬਲ ਪਾਉਣਾ ਹੋਵੇ, ਉਦੋਂ ਪਹਿਲੇ ਅੱਖਰ ਦੇ ਉੱਤੇ ਅਧਕ ਦੀ ਵਰਤੋਂ ਹੁੰਦੀ ਹੈ, ਜਾਂ ਜਿਸ ਅੱਖਰ ਦੀ ਡੇਢੀ ਆਵਾਜ਼, ਦੂਹਰੀ ਆਵਾਜ਼ ਕੱਢਣੀ ਹੈ, ਤਾਂ ਉਸ ਤੋਂ ਪਹਿਲੇ ਅੱਖਰ ਦੇ ਉੱਤੇ ਅਧਕ ਦੀ ਵਰਤੋਂ ਹੁੰਦੀ ਹੈ। ਇਹਦੀ ਵਰਤੋਂ ਮੁਕਤਾ, ਸਿਹਾਰੀ ਤੇ ਔਂਕੜ ਲਗਾਂ ਨਾਲ ਹੁੰਦੀ ਹੈ ਤੇ ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ ਪੈਨ, ਚੈੱਕ, ਸੈੱਟ, ਜੈਟ ਆਦਿ ਨਾਲ, ਦੁਲਾਵਾਂ ਦੇ ਨਾਲ ਵੀ ਹੁੰਦੀ ਹੈ। ਤੇ ਮੈਨੂੰ ਉਮੀਦ ਹੈ ਤੁਹਾਡੇ ਲਈ ਇਹ 3-4 ਨੰਬਰ ਦਾ, 3 ਕੁ ਨੰਬਰ ਦਾ ਘੱਟੋ ਘੱਟ ਹੀ ਕੰਮ ਜਿਹੜਾ ਪੇਪਰ ਦੇ ਵਿੱਚ ਸਹਾਇਕ ਹੋਊਗਾ। ਤਾਂ ਇਸ ਨੂੰ ਅੱਗੇ ਹੋਰ ਵਿਦਿਆਰਥੀਆਂ ਨਾਲ ਵੀ ਸ਼ੇਅਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।